ਵਾਰਡ ਇੰਚਾਰਜ ਵਾਰਡ ਨੰਬਰ 65 ਤੋਂ। ਜਿਸ ਤਰ੍ਹਾਂ ਕਿ ਸਾਡੇ ਇੱਥੇ ਕਾਫੀ ਜਗ੍ਹਾ ਤੋਂ ਪਿਛਲੀਆਂ ਸਰਕਾਰਾਂ ਨੇ ਕੋਈ ਕੰਮ ਨਹੀਂ ਕੀਤਾ ਸੀ, ਸੀਵਰੇਜ ਬਲੋਕ ਰਹਿੰਦੇ ਸੀ, ਸਾਡੇ ਇੱਥੇ ਪਾਈਪ ਲਾਈਨ ਪੈ ਰਹੀ ਅੱਜ ਨਵੀਂ। ਮੈਂ ਧੰਨਵਾਦ ਕਰਦੀ ਹਾਂ MP ਸਾਹਿਬ ਸੰਜੀਵ ਅਰੋੜਾ ਜੀ ਦਾ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਵਾਰਡ ਨੰਬਰ 65 ਦਾ ਵਿੱਚ ਕੰਮ ਹੋ ਰਿਹਾ ਜੀ।
ਕਿੱਦਾਂ ਦੇ ਵਿਕਾਸ ਦੇ ਕੰਮ ਨਹੀਂ ਹੋਏ ਇਲਾਕੇ ਦੇ ਵਿੱਚ ਤੁਹਾਡੇ ਕਹਿ ਦਈਏ?
ਹਾਂਜੀ।
ਇਲਾਕੇ ਦੇ ਕੰਮ, ਕਿੱਦਾਂ ਦੇ ਵਿਕਾਸ ਦੇ ਕੰਮ ਹੋ ਚੁੱਕੇ ਇਸ ਟਾਈਮ ਤੁਹਾਡੇ ਸਾਹਮਣੇ?
ਸਰ, ਜਿਹੜੇ ਤਕਰੀਬਨ ਮੇਰੇ ਵਾਰਡ ਦੇ ਹੋ ਚੁੱਕੇ ਆ, ਜਿਹੜੇ ਰਹਿ ਗਏ ਆ ਉਹ ਅਸੀਂ ਕਰਵਾ ਰਹੇ ਆ ਜੀ।
ਅੱਜ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ?
ਹਾਂ, ਨਹੀਂ ਸਰ, ਅੱਜ ਪਾਈਪਾਂ ਦਾ ਉਦਘਾਟਨ ਕੀਤਾ।
ਪਾਰਕ ਵਗੈਰਾ ਦੇ ਟਿਊਬਵੈੱਲ ਦੇ ਵੀ ਸਾਰੇ ਕਰਾਂਗੇ।
ਅੱਛਾ, ਕਿੱਦਾਂ ਦੇ ਕੰਮ ਹੋਣ ਨੂੰ ਰਹਿ ਗਏ ਬਾਕੀ ਤੁਹਾਡੇ ਸਾਹਮਣੇ?
ਹਾਂਜੀ।
ਪਾਰਕ ਔਰ ਟਿਊਬਵੈੱਲ ਦੱਸੋ।
ਪਾਰਕਾਂ ਦੇ ਜਿਹੜੇ ਰਹਿ ਗਏ ਆ ਸਰ, ਉਹ ਅਸੀਂ MP ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਉਹ ਵੀ ਕੰਮ ਕਰਵਾ ਰਹੇ ਆ। ਜੋ ਵੀ ਜਿਸ ਤਰ੍ਹਾਂ ਪੈਚ ਵਰਕ ਹੋ ਗਿਆ, ਕੁਛ ਵੀ ਜੋ ਵੀ ਪੈਂਡਿੰਗ ਰਹਿ ਗਿਆ, ਉਹ ਅਸੀਂ ਕਰਵਾ ਦਾਂਗੇ ਜੀ ਕੰਮ।
ਟਿਊਬਵੈੱਲ ਦਾ ਵੀ ਪੈਂਡਿੰਗ ਰਹਿ ਗਿਆ।
ਜ਼ਿਆਦਾ ਨਹੀਂ ਬੋਲੀ।
ਅੱਜ ਜਿਹੜਾ ਉਦਘਾਟਨ ਕੀਤਾ ਜੀ ਮਨੀ ਸਾਈਂ ਜੀ ਨੇ ਤੇ ਦੂਸਰਾ ਰਾਜਨਾ ਮੈਡਮ ਜੀ ਸਾਡੇ ਆ ਕੇ ਇਹਨਾਂ ਨੇ ਸਾਡਾ ਬਹੁਤ ਹੌਸਲਾ ਵਧਾਈ ਕੀਤਾ।
ਅਰਾਧਨਾ।
40 ਸਾਲ ਤੋਂ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਗਈ। ਮੰਤਰੀ ਕੀ ਤੇ ਕੌਂਸਲਰ ਕੀ, ਸਾਰਿਆਂ ਨੂੰ ਅਸੀਂ ਜਿਤਾਉਂਦੇ ਰਹੇ ਹਾਂ ਵੋਟਾਂ ਪਾ ਕੇ। ਕਿਸੇ ਦੇ ਪਾਣੀ ਦੇ ਘੁੱਟ ਦੇ ਅਸੀਂ ਰਵਾਦਾਰ ਨਹੀਂ ਸੀਗੇ, ਪਰ ਸਾਡੀ ਡਿਮਾਂਡ ਇਹ ਹੁੰਦੀ ਸੀ ਵੀ ਸਾਡੇ ਇਲਾਕੇ ਨੂੰ ਥੋੜ੍ਹਾ ਸੁਧਾਰ ਕੀਤਾ ਜਾਵੇ। ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਅੱਜ ਅਸੀਂ ਇਹਨਾਂ ਦੇ ਬਹੁਤ ਦਿਲੋਂ ਤਹਿ ਦਿਲ ਨਾਲ ਧੰਨਵਾਦ ਕਰਦੇ ਹਾਂ। ਸਾਰੇ ਮੁਹੱਲਾ ਨਿਵਾਸੀ ਸਾਰੇ ਖੁਸ਼ ਨੇ ਇਸ ਚੀਜ਼ ਦੀ। ਇਹਨਾਂ ਨੇ ਅੱਗੇ ਉਦਘਾਟਨ ਕੀਤਾ ਗਿਆ, ਇਹ ਸਾਡੇ ਨਾਲ ਵਾਅਦੇ ਕਰ ਰਹੇ ਨੇ ਤੇ ਔਰ ਸ਼ੁਰੂ ਕਰ ਵੀ ਦਿੱਤਾ ਆ। ਹੋਰ ਵੀ ਜਿਹੜੇ ਪੈਂਡਿੰਗ ਕੰਮ ਇਹਨਾਂ ਨੇ ਵਾਅਦਾ ਕੀਤਾ ਪੂਰੇ ਕਰਾਂਗੇ। ਧੰਨਵਾਦ।
ਵਧੀਆ ਕੰਮ ਕਰ ਰਹੇ ਇਲਾਕੇ ਦੇ ਵਿੱਚ?
ਬਹੁਤ ਵਧੀਆ ਕਰ ਰਹੇ ਜੀ। ਜਦੋਂ ਜਾਂਦੇ ਸਾਡੀ ਇੱਜ਼ਤ ਕਰਦੇ, ਪੂਰੀ ਰਿਸਪੈਕਟ ਕਰਦੇ, ਨਾਲ ਸਾਡੇ ਤੁਰ ਕੇ ਆ ਗਏ ਨੇ। ਹੋਰ ਇਹ ਤੋਂ ਵੱਡੇ ਕੰਮ ਕੀ ਹੋਏਗਾ ਵਧੀਆ।
ਹਾਂ ਬਾਈ ਜੀ, ਕੀ ਕਹਿਣਾ ਚਾਹੋਗੇ?
ਕਿਉਂ ਜੀ?
ਹਾਂਜੀ, ਜਿਸ ਤਰ੍ਹਾਂ ਵੀ ਸਰਦਾਰ ਸਾਹਿਬ ਨੇ ਦੱਸਿਆ, ਇਸ ਇਲਾਕੇ ਦਾ ਕੰਮ ਮੈਡਮ ਅਰਾਧਨਾ ਸਾਈ ਜੀ ਔਰ ਮਨੀ ਸਾਈ ਜੀ ਉਹ ਮਿਲ ਕੇ ਕੰਮ ਕਰ ਰਹੇ ਹਨ।
ਇਹੀ ਕਹਿ ਸਕਦੇ ਅਸੀਂ ਤਾਂ ਸਾਡੀ ਰਿਸਪੈਕਟ ਵੀ ਕਰਦੇ ਉਤਰ ਕੇ।
ਇਸ ਏਰੀਏ ਵਿੱਚ ਅੱਜ ਮਿਲਣ 'ਤੇ ਪਤਾ ਲੱਗਾ ਕਿ ਇੱਕ ਦੋ ਦਿਨ ਵਿੱਚ ਉਦਘਾਟਨ ਹੋ ਜਾਏਗਾ ਅਤੇ ਅੱਜ ਜਿਹੜੀ ਕੰਮ ਦੀ ਸ਼ੁਰੂਆਤ ਹੋ ਚੁੱਕੀ ਹੈ, ਪਾਣੀ ਦੀ ਪਾਈਪ ਪਾਉਣੀ ਸ਼ੁਰੂ ਹੋ ਰਹੀ ਹੈ ਅਤੇ ਸਾਰੇ ਇਲਾਕਾ ਨਿਵਾਸੀ ਖੁਸ਼ ਨੇ ਕਿ ਪਾਰਕ ਦਾ ਕੰਮ ਜਲਦੀ ਕੰਪਲੀਟ ਹੋਣ ਜਾ ਰਿਹਾ ਅਤੇ ਸਾਰਿਆਂ ਨੂੰ ਬੜੀ ਦੇਰ ਤੋਂ ਇੰਤਜ਼ਾਰ ਸੀ ਕਿ ਇਸ ਮੁਹੱਲੇ ਦੀ ਸੁਣਵਾਈ ਹੋਵੇ ਅਤੇ ਰਹਿੰਦੇ ਕੰਮ ਜਿਹੜੇ ਅਧੂਰੇ ਆ ਉਹ ਪੂਰੇ ਹੋਣ ਅਤੇ ਸਾਰੇ ਆਪਣੇ ਇਲਾਕੇ ਦੇ ਖੁਸ਼ ਹਨ ਕਿ ਕੰਮ ਦੀ ਜਿਹੜੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ ਔਰ ਜਲਦ ਹੀ ਪਾਰਕ ਬਣੇਗਾ, ਗਰੀਨਰੀ ਆਵੇਗੀ, ਉਸ ਨਾਲ ਲੋਕ ਖੁਸ਼ਹਾਲ ਹੋਣਗੇ।
ਇੱਥੇ ਸੰਨ 1997 ਚ ਆਏ ਸੀ। 2000 ਤੋਂ ਇੱਥੇ ਮਕਾਨ ਬਣਾਇਆ ਅਤੇ ਉਸ ਤੋਂ ਬਾਅਦ ਅਸੀਂ ਇੱਥੇ ਰਹਿਣਾ ਸ਼ੁਰੂ ਕੀਤਾ। ਦੇਖਿਆ ਇੱਥੇ ਕੋਈ ਜ਼ਿਆਦਾ ਸਹੂਲਤਾਂ ਨਹੀਂ ਸੀ। ਹੁਣ ਅਸੀਂ ਇਹਨਾਂ ਨੂੰ ਕਈ ਵਾਰੀ ਆਪਣੇ ਜੋ ਵੀ ਆਉਂਦਾ ਸੀ, ਉਹਨੂੰ ਕਹਿੰਦੇ ਸੀ ਕਿ ਸਾਡੇ ਇੱਥੇ ਪਾਰਕ ਦੀ ਜਗ੍ਹਾ, ਇਹਨੂੰ ਪਾਰਕ ਬਣਾਇਆ ਜਾਏ। ਉਹ ਗੱਲ ਨੂੰ ਗੋਲਮੋਲ ਕਰ ਜਾਂਦੇ ਸੀ। ਅਸਲ 'ਚ ਉਹ ਪਾਰਕ ਜਾਂ ਟਿਊਬਵੈੱਲ ਦੀ ਜਿਹੜੀ ਸਰਕਾਰੀ ਜਗ੍ਹਾ ਸੀ, ਉਹ ਦੱਸਦੇ ਹੀ ਨਹੀਂ ਸੀ ਇੱਥੇ ਜਗ੍ਹਾ ਹੈਗੀ ਜਾਂ ਨਹੀਂ ਹੈਗੀ। ਅਤੇ ਇਹ ਆਏ ਨੇ ਮੈਡਮ ਅਨੁਰਾਧਾ ਮਨੀ ਸਾਈ ਜੀ, ਅਤੇ ਇਹਨਾਂ ਨੇ ਆਣ ਕੇ ਸਾਰਾ ਜਗ੍ਹਾ ਦਾ ਕਢਵਾਈ ਹੈ। ਸਰਕਾਰੀ ਜਗ੍ਹਾ ਹੈ। ਸਰਕਾਰ ਜਿਹੜਾ ਚੀਫ ਮਿਨਿਸਟਰ ਸਾਹਿਬ ਮਾਨ ਸਾਹਿਬ ਨੇ ਵੀ ਕਿਹਾ ਕਿ ਜਿਹੜੀ ਵੀ ਸਰਕਾਰੀ ਜਗ੍ਹਾ ਉਹਨੂੰ ਸਾਰੀ ਨੂੰ ਕਢਵਾ ਕੇ ਉਹਨਾਂ ਨੂੰ ਪਾਰਕ ਜਾਂ ਟਿਊਬਵੈੱਲਾਂ 'ਚ ਕਨਵਰਟ ਕੀਤਾ ਜਾਏ ਜਾਂ ਗਰੀਨਰੀ 'ਚ ਕੀਤਾ ਜਾਏ। ਇਹਨਾਂ ਨੇ ਬਹੁਤ ਵੱਡਾ ਇਹ ਉਪਰਾਲਾ ਕਰਕੇ, ਬਹੁਤ ਮਿਹਨਤ ਕਰਕੇ ਸਾਡੇ ਇਹ ਏਰੀਏ ਨੂੰ ਜੋ ਇਹ ਜਗ੍ਹਾ ਦਿਲਵਾਈ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਤੇ ਨਾਲੇ ਸੀਵਰੇਜ ਦਾ ਵੀ ਜਿਹੜਾ ਕੰਮ ਹੈ, ਸੀਵਰੇਜ ਦੀ ਜਦੋਂ ਵੀ ਬਰਸਾਤ ਆਉਂਦੀ ਸੀ, ਘਰਾਂ 'ਚ ਪਾਣੀ ਬੈਕ ਵੱਜਦਾ ਸੀਗਾ। ਉਹ ਵੀ ਇਹਨਾਂ ਨੇ ਸੁਣਵਾਈ ਕੀਤੀ। ਉਹਦਾ ਵੀ ਇਹਨਾਂ ਨੇ ਇਮੀਡੀਏਟਲੀ ਕਿਹਾ ਵੀ ਐਕਸ਼ਨ ਲੈ ਕੇ ਅਸੀਂ ਹੁਣੇ ਹੀ ਤੁਹਾਡਾ ਇਹ ਕੰਮ ਕਰਵਾਉਂਦੇ ਹਾਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ।
ਲੱਗਦਾ ਨਹੀਂ ਇਲਾਕੇ ਦੇ ਵਿੱਚ ਕੰਮ ਵਧੀਆ ਕਰ ਰਹੇ ਬੰਦੇ ਤੁਹਾਡੇ ਸਾਹਮਣੇ ਵਾਰਡ ਜਿਹੜੇ ਮਨੀਸ਼ ਸਾਈਨੀ
ਉਹ ਤਾਂ ਦਿਖ ਹੀ ਰਿਹਾ।
ਜਦੋਂ ਦੇ ਇਹ ਆਏ ਨੇ ਇੱਥੇ, ਮਤਲਬ ਜਦੋਂ ਇਹ ਇਲੈਕਸ਼ਨਾਂ ਤੋਂ ਬਾਅਦ ਜਿਸ ਤਰ੍ਹਾਂ ਡਿਕਲੇਅਰ ਹੋਈਆਂ ਅਤੇ ਜਦੋਂ ਆਮ ਆਦਮੀ ਪਾਰਟੀ ਆਈ ਹੈ, ਕੰਮ ਠੀਕ ਹੀ ਚੱਲ ਰਹੇ ਆ, ਐਸੀ ਕੋਈ ਗੱਲ ਨਹੀਂ ਹੈ। ਸਾਰੇ ਪਾਸਿਓਂ ਮਤਲਬ ਠੀਕ ਚੱਲ ਰਿਹਾ, ਜੋ ਵੀ ਸੁਣਵਾਈ ਕਰਦੇ ਆ, ਸੁਣਵਾਈ ਹੁੰਦੀ ਆ। ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਗਾਂਹ ਅਸੀਂ ਇਹਨਾਂ ਨਾਲ ਹੀ ਖੜੇ ਹਾਂ।
ਅੱਜ ਜਿਹੜਾ ਉਦਘਾਟਨ ਕੀਤਾ ਗਿਆ ਇੱਥੇ,
ਸਤਿ ਸ਼੍ਰੀ ਅਕਾਲ ਜੀ। ਮੈਂ ਇੱਥੇ ਸਮੂਹ ਇਲਾਕਾ ਨਿਵਾਸੀਆਂ ਦਾ ਪਹਿਲਾਂ ਤਾਂ ਅੱਜ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਰਣਜੋਧ ਪਾਰਕ ਵਿੱਚ ਸੇਵਾ ਕਰਨ ਦਾ ਮੌਕਾ ਬਖਸ਼ਿਆ। ਅੱਜ ਰਣਜੋਧ ਪਾਰਕ ਗਲੀ ਨੰਬਰ 1 ਵਿਖੇ ਜਿਹੜਾ ਸਾਡੇ ਸੀਵਰੇਜ ਦੀ ਬੜੀ ਸਮੱਸਿਆ ਸੀ ਕਰਤਾਰ ਐਵਨਿਊ ਤੇ ਰਣਜੋਧ ਪਾਰਕ ਦੀ, ਅੱਜ ਇੱਥੇ ਨਵੀਂ ਸੀਵਰ ਲਾਈਨ ਦਾ ਜਿਹੜਾ ਮਿਸਿੰਗ ਲਾਈਨ ਸੀ, ਜਿਹੜੀ ਅੱਜ ਤੱਕ ਪਈ ਹੋਈ ਨਹੀਂ ਕਈ ਸਾਲਾਂ ਤੋਂ, ਅੱਜ ਉਹ ਅਸੀਂ ਉਹਦਾ ਮਹੂਰਤ ਕੀਤਾ। ਤਕਰੀਬਨ 7 ਲੱਖ ਰੁਪਏ ਦੀ ਜਿਹੜੀ ਕੋਸਟ ਦੇ ਨਾਲ ਇਹ ਚਾਰ ਗਲੀਆਂ ਦੇ ਜਿਹੜਾ ਟੱਚ ਆ ਸੀਵਰ ਲਾਈਨ ਦਾ, ਕਰਤਾਰ ਐਵਨਿਊ ਤੇ ਰਣਜੋਧ ਪਾਰਕ ਇਹ ਕੰਪਲੀਟ ਕੀਤਾ ਜਾਊਗਾ। ਇਸ ਦੇ ਨਾਲ ਹੀ ਜਿੱਥੇ ਜਿੱਥੇ ਵਾਟਰ ਸਪਲਾਈ ਮਿਸਿੰਗ ਆ ਵਾਰਡ ਦੇ ਵਿੱਚ, ਉਹ ਨਵੀਂ ਪਾਈ ਜਾਏਗੀ। ਔਰ ਪੂਰੇ ਵਾਰਡ ਨੰਬਰ 65 'ਚ ਜਿੱਥੇ ਸਾਨੂੰ ਲੱਗਦਾ ਵੀ ਅੱਜ ਤੱਕ ਸੀਵਰ ਲਾਈਨ ਪ੍ਰੋਪਰ ਪਈ ਨਹੀਂ ਜਾਂ ਡੈਮੇਜ ਹੋ ਚੁੱਕੀ ਆ ਜਾਂ ਟੁੱਟ ਚੁੱਕੀ ਆ, ਉਹ ਸਾਰੀ ਨਵੀਂ ਪਾਈ ਜਾ ਰਹੀ ਆ ਜੀ ਪੂਰੇ ਵਾਰਡ ਨੰਬਰ 65 ਦੇ ਵਿੱਚ।
ਇਲਾਕੇ ਦੇ ਕੰਮ ਕਿੱਦਾਂ ਦੇ ਹੋ ਚੁੱਕੇ ਤੇ ਹੋਰ ਕਿਹੜੇ ਕਿਹੜੇ ਰਹਿ ਗਏ ਆ?
ਸਮੂਹ ਇਲਾਕਾ ਨਿਵਾਸੀਆਂ ਦੇ ਵਿਊ ਤੁਸੀਂ ਲੈ ਲਓ ਜੀ, ਤੁਹਾਨੂੰ ਦੱਸ ਦੇਣਗੇ। ਇਲਾਕੇ ਦੇ ਕੰਮ ਬੜੇ ਜੋਰਾਂ ਸ਼ੋਰਾਂ ਨਾਲ ਹੋ ਰਿਹਾ। ਸਾਡੇ ਸਤਿਕਾਰਯੋਗ ਐਮਪੀ ਸਾਹਿਬ ਜਿਸ ਦਿਨ ਤੋਂ ਉਹਨਾਂ ਨੇ ਹਲਕਾ ਵੈਸਟ ਦੀ ਕਮਾਨ ਸਾਂਭੀ ਆ, ਉਸ ਦਿਨ ਦੇ ਕੰਮ ਦੀ ਹਨੇਰੀ ਆਈ ਪਈ ਆ। ਚਾਹੇ ਉਹ ਬਿਜਲੀ ਦਾ ਕੰਮ ਆ, ਚਾਹੇ ਖੰਭਿਆਂ ਦਾ ਕੰਮ ਆ, ਚਾਹੇ ਟਰਾਂਸਫਾਰਮ ਅਪਲੋਡ ਕਰਨ ਦਾ ਕੰਮ ਆ, ਚਾਹੇ ਨਵੀਆਂ ਸੜਕਾਂ ਦਾ ਕੰਮ ਆ। ਤਕਰੀਬਨ 200 ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਸਾਡੇ ਲੁਧਿਆਣੇ ਦੇ ਵਿੱਚ, ਉਹਨਾਂ ਦਾ ਪੈਚ ਵਰਕ ਹੋ ਰਿਹਾ ਜਾਂ ਨਵੀਨੀਕਰਨ ਹੋ ਰਿਹਾ ਵਾ। ਉਸ ਦੇ ਨਾਲ ਹੀ ਜਿਹੜੀਆਂ ਸੀਵਰੇਜ ਦੀਆਂ ਲਾਈਨ ਨੇ, ਚਾਹੇ ਨਵੇਂ ਟਿਊਬਵੈੱਲ ਲੱਗਣ ਵਾਲੇ ਨੇ। ਪਿਛਲੇ ਦਿਨੀ ਆਪਾਂ ਹੈਬੋਵਾਲ ਪਿੰਡ ਵਾਰਡ ਨੰਬਰ 65 'ਚ ਇੱਕ ਨਵੇਂ ਟਿਊਬਵੈੱਲ ਦਾ ਮਹੂਰਤ ਕੀਤਾ। ਆਉਣ ਵਾਲੇ 2-4 ਦਿਨਾਂ ਦੇ ਵਿੱਚ ਰਣਜੋਧ ਪਾਰਕ ਗਲੀ ਨੰਬਰ 1 ਦੇ ਵਿੱਚ 25 ਹੋਰਸ ਪਾਵਰ ਦਾ ਅਸੀਂ ਇੱਕ ਨਵਾਂ ਟਿਊਬਵੈੱਲ ਇੱਥੇ ਵੀ ਲਗਾ ਰਹੇ ਹਾਂ ਸਮੂਹ ਇਲਾਕਾ ਨਿਵਾਸੀਆਂ ਨੂੰ, ਜਿਹਦੀ ਸਹੂਲਤ ਹੋ ਸਕੇ, ਜਿਹੜਾ ਗੰਦਾ ਪਾਣੀ ਉਹਦੇ ਤੋਂ ਨਿਜਾਤ ਮਿਲ ਸਕੇ। ਇਸ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਸਵਰਗੀ ਗੁਰਪ੍ਰੀਤ ਗੋਗੀ ਜੀ, ਸਾਡੇ ਵੱਡੇ ਭਾਈ, ਉਹਨਾਂ ਨੇ ਹਲਕਾ ਵੈਸਟ ਦੇ ਵਿੱਚ ਤਕਰੀਬਨ 200 ਕਰੋੜ ਦੇ ਕੰਮ ਜਿਹੜੇ ਕਰਵਾਏ ਸੀਗੇ। ਉਹ ਲੜੀ ਆ ਜਿਹੜੀ ਰੂਟੀਨ 'ਚ ਹੁਣ ਅੱਗੇ ਚੱਲਦੀ ਹੋਈ, ਜਿਹੜੇ ਕੰਮ ਆ ਬੜੇ ਜੋਰਾਂ ਸ਼ੋਰਾਂ ਨਾਲ ਹੋ ਰਹੇ ਆ ਜੀ।
ਠੀਕ ਹੈ।